ਇੱਕ ਨਾ ਬਈ ਮੰਨੇ, ਜਿਵੇਂ ਅੱਜ ਕੱਲ ਗੱਲਾਂ ਜਿਹੀਆਂ ਚੱਲਦੀਆਂ ਨੇ ਜ਼ਿਆਦੇ ਵੀ ਖੁੱਲੇ ਜੋੜਾਂ ਤੇ ਬੰਦ ਜੋੜਾਂ ਦਾ, ਉਹਦਾ ਕੀ ਮਤਲਬ ਚੱਕਰ, ਕਿੰਨਾ ਕੁ ਫਰਕ ਆ?
ਇਹ ਤਾਂ ਭੇਡ ਚਾਲ ਆ ਬਈ, ਐਵੇਂ 2-3 ਸਾਲਾਂ ਦਾ ਚੱਲੀ ਜਾਂਦਾ ਕੰਮ। ਵਿੱਚ ਬਈ ਆਪਣੀਆਂ ਕਬੂਤਰੀਆਂ ਲੈ ਦੋ ਦੋ ਉਂਗਲਾਂ ਪੈ ਜਾਂਦੀਆਂ ਨਾ, ਤੇ ਉਹਨਾਂ ਦੇ ਵੀ ਉੱਡਦੇ ਆ ਬਈ ਬੱਚੇ, ਆਪ ਵੀ ਉੱਡੀਆਂ ਲਾਲਾ ਸਾਹਿਬ ਪੂਰੀਆਂ ਟੌਪ।
ਹਾਂ,
ਇਹ ਤਾਂ ਐਵੇਂ ਬਕਵਾਸ ਆ ਬਈ, ਇਹ ਤਾਂ ਗਲਤ ਗੱਲਾਂ ਨੇ।
ਠੀਕ ਹੈ।
ਹਾਂ ਹਾਂ
ਵੀ ਇਹ ਗੱਲ ਦਾ ਯਾਨੀ ਕਿ ਜਿਵੇਂ ਜਿਹੜਾ ਚਲਾ ਰੱਖਿਆ ਵੀ ਨਵੇਂ ਮੁੰਡੇ ਲਾ ਲਾ ਜਾਂ ਬਹੁਤੇ ਬੰਦੇ ਕਹਿੰਦੇ ਨੇ ਬੰਦ ਜੋੜ ਵਾਲਾ ਵੱਧ ਉੱਡਦਾ ਖੁੱਲੇ।
ਹਾਂ ਹਾਂ ਬਾਈ, ਨਹੀਂ ਨਹੀਂ, ਗਲਤ ਗੱਲ ਆ ਬਈ। ਆਹ ਤਾਂ ਲਿਜਾ ਕੇ ਲੋਕ ਬਈ ਦੋ ਦੋ ਉਂਗਲਾਂ ਪੈਣ ਲਾ ਦਿੰਦੇ ਆ ਲਾਲਾ ਸਾਹਿਬ ਜੋੜਾਂ 'ਚ।
ਹਾਂ, ਠੀਕ ਹੈ, ਠੀਕ ਹੈ ਬਈ।
ਇਹ ਤਾਂ ਗਲਤ ਗੱਲ ਆ ਯਾਰ, ਇਹ ਨਹੀਂ ਕੁਛ ਬਈ ਹੈਗਾ।
ਤੇ ਬਈ ਇੱਕ ਜਿਵੇਂ ਮੈਂ ਇੱਕ ਗੱਲ ਹੋਰ ਪੁੱਛਦਾ।
ਇਹ ਚੱਕਰਾਂ 'ਚ ਨਾ ਪਾਓ, ਇਹ ਕੋਈ ਫਾਇਦਾ ਨਹੀਂ। ਬੰਦ ਖੁੱਲ੍ਹੇ ਜੋੜਾਂ ਐਵੇਂ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ ਬਈ।
ਠੀਕ ਹੈ, ਠੀਕ ਹੈ।
ਹਾਂ ਹਾਂ ਬਈ, ਖੁੱਲ੍ਹੇ ਜੋੜਾਂ ਵਾਲਾ ਅਗਲਾ ਕਹਿੰਦਾ ਉੱਡਿਆ ਨਹੀਂ ਹਾਲ ਲਾਲਾ ਸਾਹਿਬ, ਸਭ ਤੋਂ ਬਾਜ਼ੀਆਂ ਨਿਬੇੜੀਆਂ ਹੋਈਆਂ ਕਬੂਤਰਾਂ ਨੇ ਬਈ।
ਤੇ ਮਤਲਬ ਇਹ ਗੱਲ ਦੇ ਵਿੱਚ ਕੋਈ ਬਾਹਲਾ ਹੈ ਨਹੀਂ ਕੋਈ ਫਰਕ। ਤੇ ਮੈਂ ਉਹ ਕਬੂਤਰ ਵੀ ਤੁਹਾਨੂੰ ਦਿਖਾਊਂਗਾ ਜਿਹੜਾ ਬਾਈ ਜਿਵੇਂ ਹੁਣ ਕਹਿੰਦਾ ਵੀ ਖੁੱਲੇ ਜੋੜ ਵਾਲਾ ਮੇਰਾ ਵੱਧ ਉੱਡਿਆ, ਕਿਹੜੇ ਕਿਹੜੇ ਪਿੰਡ ਉੱਡਿਆ, ਉਹ ਵੀ ਤੁਹਾਨੂੰ ਮੈਂ ਇਦੋਂ ਬਾਅਦ ਕਬੂਤਰੇ ਦਿਖਾਉਣੇ ਆ ਬਾਈ ਦੇ। ਤੇ ਬਾਈ ਇੱਕ ਗੱਲ ਮੈਂ ਹੋਰ ਪੁੱਛਦਾ ਵੀ ਬਹੁਤੇ ਬੰਦੇ ਕਹਿੰਦੇ ਯਾਰ ਵੀ ਆਹ ਦੋ ਬਾਜ਼ੀਆਂ ਜਿੱਤ ਗਿਆ ਕਬੂਤਰ ਨੂੰ ਹੁਣ ਬੰਦ ਕਰ ਦੇ ਵੀ ਇਹਨੇ ਹੁਣ ਗਾਹਾਂ ਉੱਡਣਾ ਨਹੀਂ, ਵੀ ਆਪਾਂ ਬਈ ਐਂ ਕਰਿਆ ਹੈਗਾ ਵੀ ਕਬੂਤਰ ਜਾਂ ਛੱਡੀ ਜਾਂਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ ਹੈ।
ਛੱਡੀ ਜਾਂਦੇ ਆ ਬਈ ਉਹ। ਪਹਿਲਾਂ ਤਾਂ ਆਪਾਂ ਤੋਂ ਲਿਹਾਜੀ ਲੈ ਜਾਂਦੇ ਆ ਬਈ, ਕਹਿੰਦਾ ਵੀ ਆਪਾਂ ਨੂੰ ਚਾਹੀਦਾ ਕਬੂਤਰੇ, ਬਾਜੀ ਨਾ ਛੱਡ, ਆਪਾਂ ਦੇ ਦਿੰਦੇ ਹਾਂ। ਲਗਭਗ ਐਤਕੀ ਜਿੱਤੇ ਸਾਰੀ ਵੰਡ ਰੱਖਿਆ ਚੇਲਿਆਂ ਨੂੰ, ਯਾਰ ਦੋਸਤਾਂ ਨੂੰ ਬਈ, ਸਾਰੇ ਕਬੂਤਰ ਹੀ ਵੰਡ ਰੱਖਿਆ ਲਗਭਗ
ਹਾਂ ਬਈ, ਮਤਲਬ ਇਹ ਹੈ ਵੀ ਕਿੰਨੀਆਂ ਬਾਜ਼ੀਆਂ ਇੱਕ ਕਬੂਤਰ ਨਾਲ ਸਭ ਵੱਧ ਤੋਂ ਵੱਧ ਜਿੱਤੀਆਂ ਹੋਈਆਂ ਨੇ?
ਬਾਈ। ਜਿੰਨਾ ਵਿੱਚ ਬੰਦੇ ਦਾ ਬਾਈ ਜਿੰਨਾ ਚਿਰ ਗਮਾਚਦਾ ਨਹੀਂ ਜਾਂ ਕੁਛ ਹੁੰਦਾ ਨਹੀਂ ਬਾਈ, ਉਨਾ ਚਿਰ ਛੱਡਣੋਂ ਨਹੀਂ ਹਟਦੇ ਬਾਈ, ਚੱਲੀ ਜਾਂਦਾ ਕੰਮ।
ਹਾਂ, ਨਹੀਂ ਬਈ ਆਪਣੀ ਗੱਲ ਕਰਦਾ ਵੀ ਆਪਾਂ ਕਿੰਨੀਆਂ ਛੱਡੀਆਂ ਇੱਕ ਕਬੂਤਰ ਨਾਲ ਵੱਧ ਤੋਂ ਵੱਧ। ਇੱਕ ਹੁੰਦਾ ਨਾ ਵੀ 9 ਛੱਡੀਆਂ, 8 ਛੱਡੀਆਂ,
ਆਪਾਂ ਬਾਈ ਤਿੰਨ ਛੱਡਿਆ ਕਬੂਤਰ, ਇੱਕ ਤਿੰਨ ਹੀ ਜਿੱਤਿਆ ਆਪਣਾ ਕਬੂਤਰ ਬਾਈ ਬਾਜ਼ੀਆਂ।
ਕਿ ਕਿਹੜਾ ਸੀਗਾ ਉਹ?
ਉਹ ਖੱਟੀ ਕਾਲੀ ਅੱਖ ਦਾ ਕਬੂਤਰ ਸੀਗਾ ਬਾਈ।
ਅੱਛਾ,
ਹਾਂ, ਨਹਿੰਗ ਆਲੇ ਤੇ ਮੀਰਾਬ ਦਾ ਸੀ, ਉਹ ਦੋਸਤ ਲੈ ਗਏ ਬਾਈ ਆਪਣੇ, ਕਈ ਦਿਨ ਹੋ ਗਏ।
ਠੀਕ ਹੈ ਜੀ, ਠੀਕ ਹੈ।
ਨਕੋਦਰ ਵਾਲੇ ਸੀ ਮੁੰਡੇ, ਉਹ ਲੈ ਗਏ ਬਾਈ।
ਬਈ ਜਿਵੇਂ ਤਾਂ ਗੱਲ ਹੋਈ ਆ ਵੀ ਚੇਲਿਆਂ ਦੀ, ਸ਼ਾਗਿਰਦਾਂ ਦੀ, ਤਾਂ ਬਈ ਆਪਣੇ ਹੁਣ ਇਸ ਟਾਈਮ ਕਿੰਨੇ ਸ਼ਾਗਿਰਦ ਨੇ?
ਹੈਗੇ ਆ ਬਾਈ 7-8 ਚੇਲੇ।
7-8।
ਹਾਂਜੀ ਬਾਈ,
ਠੀਕ ਹੈ। ਤੇ ਬਈ ਜੇ ਕਈ ਵਾਰ ਮੇਰੇ ਵਰਗਾ ਨਵਾਂ ਮੁੰਡਾ ਕੋਈ ਜਾਂ ਹੋਰ ਕਹਿ ਦੇ ਵੀ ਬਈ ਕਬੂਤਰ ਸਾਡਾ ਸਮਾਉਣਾਗਾ, ਫਿਰ ਸਾਂਭ ਦਿੰਦੇ ਹੋ ਬਈ?
ਸਾਂਭ ਵੀ ਦਿੰਦੇ ਆ ਬਾਈ ਹੈ ਨਾ।
ਹੂੰ
ਅਤੇ ਪਹਿਲਾਂ ਅਗਲੇ ਦਾ ਖੈਰ ਕਿਵੇਂ ਕੁਛ ਕਰਿਆ ਹੁੰਦਾ, ਦਵਾਈ ਦਵੂਈ ਸਹੀ ਨਹੀਂ ਲੱਗੀ ਹੁੰਦੀ ਕਬੂਤਰਾਂ ਦੇ ਹੈ ਨਾ ਬਾਈ, ਅਤੇ ਖਰਾਬ ਹੋ ਜਾਂਦਾ ਕਬੂਤਰ, ਪਤਾ ਲੱਗ ਜਾਂਦਾ ਸਾਂਭਦਾ ਬੰਦਾ ਨਾ, ਘੰਟੇ 'ਚ ਹੀ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਨਹੀਂ ਉੱਡਣਾ ਯਾਰ ਕਬੂਤਰ, ਚੱਲਿਆ ਨਹੀਂ ਚੱਲਣਾ।
ਹੂੰ ਵੀ ਹਾਂ, ਵੀ ਚੱਲਿਆ ਜਾਂ ਨਹੀਂ, ਪਾਣੀ ਚੱਕਿਆ ਜਾਂ ਨਹੀਂ ਇਹਨੇ।
ਹਾਂ, ਪਹਿਲਾਂ ਆਪਣੇ ਵਾਲੇ ਤਾਂ ਸੈੱਟ ਬੈਟ ਕਰਕੇ ਰੱਖੇ ਹੁੰਦੇ ਆ ਨਾ ਬਈ, ਅੱਗੇ ਉੱਡਣਾ ਕਰਨਾ ਕਿਸਮਤ ਆ।
ਠੀਕ ਹੈ। ਡਾਈਆਂ ਡੂਈਆਂ ਬੰਦ, ਉਹ ਹਿਸਾਬ ਨਾਲ ਬੰਦਾ ਬੰਦੀ ਕਰਕੇ ਰੱਖਦਾ ਗਾ।
ਹਾਂ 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 ਬਾਈ, ਹਾਂ, ਦੂਜੇ ਨਵੇਂ ਬੰਦੇ ਦਾ ਕਬੂਤਰ ਬਿੱਠਾਂ ਹਰੀਆਂ ਮਾਰਦਾ ਬਈ ਹੈ ਨਾ, ਨਹੀਂ ਉੱਡਦਾ ਉਹ।
ਹੁਣ ਆਪਾਂ ਨੂੰ ਬਈ ਪਤਾ ਨਹੀਂ ਹੁੰਦਾ ਦੂਜੇ ਨੇ ਕਿਵੇਂ ਰੱਖਿਆ। ਸਹੀ ਗੱਲ ਹੈ ਜੀ, ਸਹੀ ਗੱਲ। ਇੱਕ ਬਈ ਜਿਵੇਂ ਹੁਣ ਕਬੂਤਰਾਂ ਦੇ ਵਿੱਚ ਬਿਮਾਰੀਆਂ ਖੈਰ ਸੀਜ਼ਨ ਦੇ ਵਿੱਚ ਥੋੜ੍ਹਾ ਜਲਦੀ ਜ਼ਿਆਦਾ ਆਉਣ ਲੱਗ ਜਾਂਦੀਆਂ ਨੇ ਠੰਡ ਦੇ 'ਚ ਹਨਾ ਬਈ, ਕਿਹੜੀ ਕਿਹੜੀ ਬਿਮਾਰੀ ਦਾ ਵੱਧ ਧਿਆਨ ਰੱਖਣਾ ਚਾਹੀਦਾ ਵੀ ਜਿਹੜੀ ਵੱਧ ਪੈਂਦੀ ਆ ਆਹ ਟਾਈਮ ਕਬੂਤਰਾਂ ਨੂੰ?
ਅੱਖਾਂ ਵਾਲੀ ਹੋ ਗਈ ਜਿਵੇਂ ਬਈ ਹੈ ਨਾ, ਘੁੰਮਣੀ ਹੋ ਗਈ, ਅਤੇ ਫਿਣਸੀਆਂ ਵਾਲਾ। ਫਿਣਸੀਆਂ ਦਾ ਤਾਂ ਇਹ ਹੱਲ ਆ ਬਈ, ਇੱਕ ਫੋਲ ਪੌਕਸ ਨਾ ਵੈਕਸੀਨ ਆਉਂਦੀ ਆ, ਜੋੜੇ ਲਾਉਣ ਤੋਂ ਪਹਿਲਾਂ ਲੱਗਦੀ ਆ ਬਈ, 20-25 ਦਿਨ ਪਹਿਲਾਂ ਲਾ ਦੇ ਅਤੇ ਉਹ ਵਧੀਆ ਵੀ, ਮੁੜ ਕੇ ਨਹੀਂ ਹੁੰਦੀਆਂ ਬੱਚਿਆਂ ਦੇ ਫਿਣਸੀਆਂ ਨਹੀਂ ਹੁੰਦੀਆਂ, ਵੱਡੇ ਜੋੜਿਆਂ ਦੇ ਲੱਗਦੀ ਆ।
ਠੀਕ ਹੈ ਜੀ। ਹਾਂ, ਮਤਲਬ ਬਈ ਉਹ ਇੰਜੈਕਸ਼ਨ ਟਾਈਪ ਹੁੰਦਾ ਜਾਂ ਠੀਕ।
ਇੰਜੈਕਸ਼ਨ ਬਈ, ਜਿਵੇਂ ਆਪਾਂ R2B ਲਾਉਣੇ ਆ।
ਨਾਲੇ ਬਈ ਜਿਵੇਂ ਕਹਿੰਦੇ ਵੀ ਜਿਹਦੇ ਟੀਕਾ ਲੱਗ ਗਿਆ ਕਬੂਤਰ ਉੱਡਦਾ ਨਹੀਂ ਯਾਰ,
ਨਹੀਂ ਨਹੀਂ, ਉੱਡੀ ਜਾਂਦੇ ਆ ਬਈ, ਸਭ ਕੁਛ ਹੁੰਦਾ ਗਾ।
ਵੀ ਕੋਈ ਦਿੱਕਤ ਨਹੀਂ ਹੈਗੀ, ਆਪਾਂ ਲਾਈ ਆ ਕਬੂਤਰਾਂ ਦੇ।
ਨਾ ਨਾ ਬਾਈ, ਬਹੁਤ ਬੰਦੇ ਲਾਉਂਦੇ ਆ, ਆਪਾਂ ਵੀ ਲਾਈ ਆ ਬਾਈ, ਹੁਣ ਲਾਈ ਨਹੀਂ, ਹੁਣ ਤਾਂ ਆਪਣੇ ਫਿਣਸੀ ਨਹੀਂ ਹੋਈਆਂ ਕਦੇ ਬਾਈ, ਪਹਿਲਾਂ ਲਾਉਂਦੇ ਰਹੇ ਆਪਾਂ, ਕੋਈ ਫਰਕ ਨਹੀਂ ਬਾਈ।
ਹੂੰ, ਠੀਕ ਹੈ, ਠੀਕ ਹੈ। ਇਹਦਾ ਬਈ ਕਾਰਨ ਕੀ ਆ ਵੀ ਕਿਉਂ ਹੋ ਜਾਂਦੀ ਹੈ, ਜਾਂ ਮਤਲਬ ਖੁੱਡਿਆਂ 'ਚ ਸਲਾਬ ਦੇ ਕਾਰਨ ਹੋ ਜਾਂਦੀ ਹੈ ਜਾਂ ਕਿਹੜੀ ਗੱਲ?
ਮੱਸਰ ਕਾਰਨ ਬਾਈ, ਮੱਸਰ ਕਾਰਨ ਹੀ ਹੁੰਦੀਆਂ ਬਾਈ।
ਅੱਛਾ, ਮੱਛਰ ਕਾਰਨ ਹੋ ਜਾਂਦਾ।
ਠੀਕ ਹੈ।
ਜਦੋਂ ਬਾਹਲਾ ਵਾਧਾ ਪਾ ਜਾਂਦਾ ਫੇਰ ਨਹੀਂ ਬਾਈ ਇਹਦਾ ਕੋਈ ਹੱਲ ਹੈਗਾ।
ਅੱਛਾ ਜੀ।
ਹਾਂ, ਦਵਾਈਆਂ ਬੜੀਆਂ ਦਿੰਦੇ ਆ, ਕੋਈ ਕੁਛ ਲਾਉਂਦਾ, ਕੋਈ ਕੁਛ ਕਰਦਾ। ਇਹਦਾ ਪਹਿਲਾਂ ਹੀ ਜੋੜਿਆਂ ਦੇ ਲੱਗੇ ਹੋਣ ਟੀਕੇ ਬਾਈ।
ਅੱਛਾ ਜੀ।
ਹਾਂਜੀ।
ਤੇ ਬਈ ਜੇ ਕਈ ਵਾਰ ਕੋਈ ਕਬੂਤਰ ਮਤਲਬ ਕਬੂਤਰੀ ਮਤਲਬ ਆਂਡੇ ਨਾ ਰੱਖਦੀ ਹੋਵੇ ਜਾਂ ਉਹ ਚੀਜ਼ ਦਾ ਕੀ ਮਤਲਬ ਆਪਾਂ ਹੱਲ ਕਰ ਸਕਦੇ ਹੈਗੇ?
ਉਹ ਤਾਂ ਬਈ ਆਪਾਂ ਨਾ ਆਂਡੇ ਦੀ ਗਿਰੀ ਕੱਢ ਕੇ ਤੇ ਥੋੜ੍ਹੀ ਜਿਹੀ ਕਲੀ ਪਾ ਕੇ ਵਿੱਚ ਸ਼ਹਿਦ ਪਾ ਕੇ ਗੁੜ ਪਾ ਕੇ ਉਹ ਦਵਾਈ ਬਣਾਉਂਦੇ ਆ ਬਈ ਇੱਕ, ਉਹ ਨਾਲ ਲਾਹ ਲੈਂਦੀਆਂ ਬਈ।
ਜਦੋਂ ਨਾਲ ਲਾਓ।
ਹਾਂ, ਵਿੱਚ ਲਾਹ ਲੈਂਦੀਆਂ ਕਬੂਤਰੀਆਂ ਬਈ ਉਹਨਾਂ ਨੂੰ।
ਤੇ ਕਈ ਵਾਰ ਕੋਈ ਲਾਹ ਲੈਂਦੀ ਆ, ਕੋਈ ਪਾਲਦੀ ਨਹੀਂ ਹੈਗੀ, ਉਹ ਚੀਜ਼ ਦਾ ਬਈ ਆਪਾਂ ਕਿਵੇਂ ਮਤਲਬ ਹੱਲ ਕਰ ਸਕਦੇ ਹੈਗੇ?
ਹਾਂ ਹਾਂ। ਪਾਲਦੀ ਕਿਵੇਂ ਬਈ?
ਵੀ ਕਈ ਵਾਰ ਆਂਡੇ ਰੱਖ ਲੈਂਦੇ ਆ, ਕਈਆਂ ਨੂੰ ਪਤਾ ਨਹੀਂ ਵੀ ਚੋਂ ਬੱਚੇ ਕਿਵੇਂ ਕੱਢਣੇ ਹੁੰਦੇ ਆ, ਜਾਂ ਫਿਰ ਉਹ ਦੂਜੇ ਥੱਲੇ ਰੱਖ ਦੇਵੇ ਫਿਰ ਸੈੱਟ ਰਹਿ ਜਾਂਦਾ ਗਾ।
ਨਹੀਂ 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 ਬਾਈ ਯਾਰ, ਸਾਰੀਆਂ ਕੱਢਦੀਆਂ, ਆਪਣੇ ਤਾਂ ਇਹ ਪ੍ਰੋਬਲਮ ਆਈ ਨਹੀਂ ਕਦੇ ਅੱਜ ਤੱਕ ਬਈ।
ਨਹੀਂ, ਵਿੱਚ ਵਿੱਚ ਨਾ ਮੈਂ ਮੁੰਡੇ ਦੇਖਿਆ, ਉਹ ਕਹਿੰਦੇ ਵੀ ਯਾਰ ਸਾਡੇ ਆਹ ਦਿੱਕਤ ਪੈਂਦੀ ਆ ਬਾਈ, ਇਹਦਾ ਹੱਲ ਕੀ ਕਰੀਏ?
ਨਾ ਯਾਰ ਬਈ, ਆਪਣੇ ਤਾਂ ਕਦੇ ਅੱਜ ਤੱਕ ਦੇਖੀ ਨਹੀਂ ਆਪਾਂ ਤਾਂ ਇਹ ਕੰਮ।
ਵੀ ਮੈਂ ਇੱਕ ਮੁੰਡਾ ਉਹ ਮੈਨੂੰ ਫੋਨ ਵੀ ਆਇਆ ਬਕਾਇਦਾ।
ਆਪਾਂ ਕਹਿੰਦੇ ਨਾ ਚੱਲ ਦਿਨਾਂ ਦਾ ਫਰਕ ਹੋਵੇ ਫੇਰ ਤਾਂ ਛੱਡ ਛੁੱਟ ਜਾਂਦੀਆਂ ਕਬੂਤਰੀਆਂ ਨਾ, ਦਿਨਾਂ ਦਾ ਫਰਕ ਹੁੰਦਾ ਜਦੋਂ।
ਹੂੰ। ਠੀਕ ਹੈ।
ਹਾਂ,
ਕਿੰਨਵੇਂ ਦਿਨ ਬਈ ਮਤਲਬ ਬੱਚਾ ਯਾਨੀ ਕਿ ਆਂਡੇ ਚੋਂ ਆ ਜਾਂਦਾ ਬਾਹਰ?
21 ਦਿਨਾਂ ਬਾਅਦ ਨਿਕਲਦੇ ਆ ਬੱਚੇ ਬਈ।
ਠੀਕ ਹੈ।
ਹਾਂ, ਇੱਕ ਦੋ ਦਿਨ ਪਹਿਲਾਂ ਵੀ ਨਿਕਲ ਜਾਂਦੇ ਗਰਮੀ 'ਚ ਬਈ, ਆਪਣੇ ਨਿਕਲਿਆ ਬਈ 18ਵੇਂ 18ਵੇਂ ਦਿਨ ਵੀ ਨਿਕਲਿਆ ਬੱਚੇ।
ਹੂੰ। ਠੀਕ ਹੈ।
ਹਾਂਜੀ।
ਤੇ ਬਈ ਜਿਵੇਂ ਹੁਣ ਆਹ ਪਿੱਛੇ ਬੱਚਿਆਂ ਦੀਆਂ ਬਾਜੀਆਂ ਹੋਈਆਂ ਤੀਆਂ ਸਾਰੀਆਂ ਹਨਾ, ਦੋ ਕਲੀ ਦੇ ਇੱਕ ਕਲੀ ਦੇ ਬੱਚਿਆਂ ਦੀਆਂ ਬਾਜੀਆਂ ਹੋਈਆਂ ਤੀਆਂ, ਤੇ ਬਈ ਉਹ ਬਾਜੀਆਂ ਛੱਡੀਆਂ ਸੀ?
ਛੱਡੀਆਂ ਬਈ।
ਕਿਹੜੇ ਕਿਹੜੇ ਪਿੰਡ ਮਤਲਬ ਛੱਡੀਆਂ ਸੀ ਬਈ ਆਈਡੀਆ?
ਆਪਾਂ ਐਤਕੀ ਜਿੱਤਿਆ ਆਪਣਾ ਬੱਚਾ ਕਿਹੜਾ ਪਿੰਡ ਕੋਟ ਭਾਰੇ ਤੋਂ ਬਈ।
ਹੂੰ।
ਐਤਕੀ ਸਭ ਤੋਂ ਵੱਧ ਉੱਡਿਆ ਦੂਸਰ 'ਚ ਬਈ।
ਅੱਛਾ।
ਹਾਂ, 7 ਤੋਂ ਉੱਤੇ ਹੀ ਬੈਠਾ ਬਈ ਆਪਣਾ ਬੱਚਾ ਦੂਸਰ 'ਚ ਢਾਂਗੇ।
ਦੂਸਰ ਦੇ ਵਿੱਚ ਕਿੰਨੇ ਕਬੂਤਰ ਉੱਡੇ ਸੀ ਬਈ ਉੱਥੇ?
ਪਹਿਲੇ ਦਿਨ ਧਿਆਨ ਨਹੀਂ ਬਈ ਇੰਨਾ ਕੋਈ, ਅਤੇ ਮੁੰਡਿਆਂ ਲਿਆ ਕੇ ਛੱਡਿਆ ਸੀਗਾ, ਮੁੰਡਿਆਂ ਨੂੰ ਫੜਾਤਾ ਸੀ ਆਪਣੇ ਦੋਸਤ ਨੇ।
ਹਾਂ। ਠੀਕ। ਠੀਕ ਆ। ਕਿਹੜੇ ਦਾ ਬਲੱਡ ਦੀ ਬਈ ਉਹ?
ਹਾਂ, ਅਤੇ ਉਹ ਹੈਗਾ ਸੀ ਮੀਰਾ ਕਬੂਤਰ ਸੀ, ਸੁਖਦੇਵ ਸਮਾਲਸਰ ਵਾਲਿਆਂ 'ਚੋਂ ਕਬੂਤਰੀ ਸੀ ਬਈ, ਪੁੰਨੂ ਵਾਲਿਆਂ 'ਚੋਂ।
ਅੱਛਾ।
ਉਹ ਕਬੂਤਰੀ ਦਾ ਬੱਚਾ ਸੀ ਬਈ।
ਜਿਹੜਾ ਉੱਥੇ ਜਿੱਤਿਆ।
ਹਾਂ ਬਈ, ਉਹ ਬੈਠਾ ਥੱਲੇ, ਦਿਖਾਊਂਗਾ ਮੈਂ।
ਠੀਕ ਹੈ, ਠੀਕ।